ਮਨਜੀਤ ਸਿੰਘ ਧੀਰਿਆ ਤੇ ਇਥੇ ਪਹਿਲੀ ਹੈ 11 ਕਿੱਲੇ ਇਹ ਸਾਡੇ ਬਜ਼ੁਰਗਾਂ ਕੋ ਪਹਿਲੀ ਘਟੂ ਘਟ 80 ਸਾਲ ਹੋ ਗਏ ਪਹਿਲਿਆਂ ਵਗਦਿਆਂ ਨੂੰ ਪਹਿਲੇ ਦੇ ਸਮੇਂ ਤੇ ਇਹ ਟਿੱਬੇ ਟੋਏ ਹੀ ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਮਿਹਨਤ ਕਰਕੇ ਇਹਨਾਂ ਨੂੰ ਪਹਿਲੀਆਂ ਬਣਾਇਆ ਪਹਿਲੀਆਂ ਬਣਾਉਣ ਦੇ ਬਾਵਜੂਦ ਗਰਦੌੜੀਆਂ ਵੀ ਸਾਡੇ ਨਾਂ ਤੇ ਸ਼ੁਰੂ ਤੋਂ ਚੱਲਦੀ ਆਈਆਂ 50 ਸਾਲ ਹੋ ਗਏ ਘਟੂ ਗਰਦੌੜੀਆਂ ਸਾਡੇ ਨਾਂ ਤੇ ਹੀ ਹੁਣ ਵਿੱਚ ਬੰਬੀਆਂ ਪੱਕੀਆਂ ਲੱਗੀਆਂ ਕਨੈਕਸ਼ਨ ਸਾਡੇ ਨਾਂ ਤੇ ਆ ਤੇ ਆਹ والله ट्रांसफर ਲੱਗੇ ਸਭ ਕੁਝ ਮਤਲਬ ਕਿ ਸਾਡੇ ਨਾਂ ਤੇ ਚੱਲਦਾ ਵਾ ਇਨੇ ਜਿਹੜੀ ਸ਼ਾਨੀ ਜਗਦੀਸ਼ ਸਾਨੀ ਜੋ ਐਮਐਲਏ ਸੀ ਪਹਿਲਾਂ ਇਨੇ ਕੁਝ ਸਮੇਂ ਪਹਿਲਾਂ ਇਹ ਪਹਿਲੀ ਸਰੂਪ ਵਾਲੀ ਦੀ ਪਹਿਲੀ ਸੀ ਪਹਿਲਾਂ ਉਹਨਾਂ ਨੇ ਆਪਣੇ ਨਾਂ ਤੇ ਪਹਿਲੀ ਆਪਣੇ ਨਾਂ ਤੇ ਕਰਵਾ ਲਈ ਉਹਨਾਂ ਕੋਲ ਕੁਝ ਪੈਸੇ ਦੇ ਕੇ ਜਾਂ ਕਿਸ ਤਰ੍ਹਾਂ ਵੀ ਥੋੜੇ ਪੈਸੇ ਦੇ ਕੇ ਇਹਨਾਂ ਨੇ ਆਪਣੇ ਨਰਜਿਸਟਰੀਆਂ ਕਰਵਾ ਲਈ ਉਹਨਾਂ ਦੇ ਮਰਨ ਤੋਂ ਬਾਅਦ ਵਿੱਚ ਉਹਨਾਂ ਦੀ ਘਰ ਵਾਲੀ ਉਹਨਾਂ ਦੀ ਵਾਈਫ ਸ਼ਾਨੀ ਦੀ ਤੇ ਜਿਹੜੀ ਉਹਨਾਂ ਦੀ ਦੋ ਬੱਚੀਆਂ ਅੰਬਿਕਾ ਸਾਹਨੀ ਤਿਆਰਤੀ ਸਾਹਨੀ ਉਹਨਾਂ ਦੇ ਉਹਨਾਂ ਦੇ ਨਾਂ ਤੇ ਉਹਨੇ ਪੈਰੀ ਹੋ ਗਈ ਚੜ ਗਈ ਹੁਣ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਦੇ ਆ ਕਬਜ਼ਾ ਨਜਾਇਜ਼ ਸਾਡੇ ਨਾਲ ਕੇ ਆਪਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਾਲ ਹੋਰ ਆਪਣੇ ਮੁੰਡੇ ਇਕੱਠੇ ਕਰਕੇ ਤੇ ਅੜ ਕੇ ਕਬਜ਼ਾ ਲੈਣ ਦੇ ਆ ਅੱਜ ਵੀ ਧੀਰਪਿੰਡ ਦੇ ਵਿੱਚ ਉਹਨਾਂ ਨੇ ਪੂਰਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਣ ਕੇ ਤੇ ਕਬਜ਼ਾ ਕਰਨ ਲੱਗਿਆ ਜ਼ਮੀਨ ਦੇ ਉੱਤੇ ਸਾਡੀ ਦੇ ਤੇ ਆਪਾਂ ਗਰੀਬ ਬੰਦੇ ਆ ਤੇ ਆਪਾਂ ਪ੍ਰਸ਼ਾਸਨ ਦੇ ਸਰਕਾਰ ਦੇ ਚਹਨਾ ਵਿੱਚ ਇਹੀ ਬੇਨਤੀ ਕਰਦੇ ਆਂ ਸਾਰਾ ਪਰਿਵਾਰ ਕਿ ਸਾਡੇ ਛੋਟੇ-ਛੋਟੇ ਬੱਚੇ ਆ ਇਹ 11 ਕਿੱਲੇ ਪਹਿਲੀ ਜਿਹੜੀ ਹੈ ਇਹ ਸਾਰੀ ਇੱਕੋ ਪਰਿਵਾਰ ਦੀ ਨਹੀਂ ਹੈ ਪਹਿਲੀ ਸਾਡੇ ਦਾਦੇ ਉਹਨੇ 8 ਪਰਵਾਹ ਸਨ ਉਹਨਾਂ ਦੇ ਗਾੜੀ ਬੱਚੇ ਕਿਸੇ ਦੇ 3 ਬੱਚੇ ਕਿਸੇ 4 ਬੱਚੇ ਕਿਸੇ ਨੂੰ ਹੁਣ ਇਸ ਟਾਈਮ ਦੇ ਵਿੱਚ ਦੋ ਕਨਾਲ ਆਉਂਦੀ ਹੈ ਕਿਸੇ ਨੂੰ ਇੱਕ ਗਿੱਲਾ ਹੁੰਦਾ ਕਿ ਨੂੰ ਅੱਧਾ ਗਿੱਲਾ ਆਉਂਦਾ ਪਹਿਲੀ 11 ਕਿੱਲੇ ਕਿਸੇ ਦੇ ਇਕੱਲੇ ਦੀ ਪਹਿਲੀ ਨਹੀਂ ਆ ਤੇ ਆਪਾਂ ਸਰਕਾਰ ਕੋ ਇਹੀ ਇਨਸਾਫ ਮੰਗਦੇ ਆਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਜੋ ਵੀ ਬੰਦਾ ਸਾਡਾ ਸਾਡੇ ਨਾਂ ਤੇ ਪਹਿਲੀ ਕੀਤੀ ਜਾਵੇ ਅੱਜ ਹੁਣ ਕੀ ਵੇਖ ਕੇ ਗਏ ਹਾਲਾਤ ਮੁਕੇ ਅੱਜ ਜੋ ਪਟਵਾਰੀ ਗਰਦੌਰ ਪ੍ਰਸ਼ਾਸਨ ਪੁਲਿਸ ਜੋ ਸਾਰੇ ਇਕੱਤਰ ਹੋ ਕੇ ਨਾਲ ਜੋ ਉਹਨਾਂ ਦੀ ਲੜਕੀ ਹੈ ਸ਼ਾਨੀ ਸਾਹਿਬ ਦੀ ਉਹ ਵੀ ਨਾਲ ਆਏ ਆ ਉਹਨਾਂ ਨੇ ਵੀ ਵੇਖਿਆ ਕਿ ਝੋਨਾ ਲੱਗਾ ਹੋਇਆ ਹੈ ਇਸ ਕਰਕੇ ਉਹ ਪਹਿਲੀ ਮਤਲਬ ਕਿ ਕਬਜ਼ਾ ਨਹੀਂ ਕੀਤਾ ਗਿਆ ਪਰ ਉਹ ਆਪਣਾ ਨਿਯਾਜ ਕਬਜ਼ਾ ਕਰਨ ਨੂੰ ਅੱਜ ਵੀ ਆਏ ਸੀ ਬਹੁਤ ਗਰੀਬ ਪਰ ਆਰ ਆਪ ਆਪ ਸਰਕਾਰ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਆਂ ਕਿ ਆਪ ਸਾਡੇ ਨਾਲ ਸਾਡਾ ਮਤਲਬ ਕਿ ਮਦਦ ਕੀਤੀ ਜਾਵੇ ਗਰੀਬਾਂ ਬੰਦਿਆਂ ਦੀ ਕਿਉਂਕਿ ਇਹ ਗਰੀਬ ਬੰਦ ਇਸੇ ਪੈਲੀ ਤੋਂ ਸਾਡੇ ਘਰ ਚੱਲਦੇ ਹਨ ਆਪ ਆਪ ਦੇ ਚਰਨਾਂ 'ਚ ਇਹ ਹੀ ਬੇਨਤੀ ਕਰਦੇ ਹਾਂ ਪੂਰਾ ਪਰਿਵਾਰ ਕਿ ਆਪ ਸਾਡਾ ਇਨਸਾਫ ਕੀਤਾ ਜਾਵੇ ਕਿਨਾਲ ਸਿੰਘ ਪੈਲੀ ਸਾਡੇ ਕੋਲ ਅੱਛੀ 90 ਸਾਲ ਦੀ ਪੈਲੀ ਵਗਦੀ ਹੈ ਮੁਰਤਮਲ ਕਬਜ਼ਾ ਹੈ ਸਾਡਾ ਕਿੰਨੀ 11 ਕਿਲੇ ਪੈਲੀ ਬਹਣਦੀ ਹੈ ਮੰਮੀ ਦਾ ਸਾਡੀਆਂ ਪੱਕੀਆਂ ਵੇ ਟਾਰ ਤੋਂ ਪੱਕਾ ਲੱਗਾ ਹੋਆ ਹਾਂਜੀ ਝੋਨਾ ਹਿਲਾਇਆ ਪਰਚੂ ਸਾਡੇ ਐਡੀਸੀ ਹੁਣ ਸਾਹਿਬ ਹੋਣਾਂ ਨੇ ਅਣ ਤਰੀਕੇ ਗਏ ਆ 3:30 ਵਜੇ ਵਹਿੰਦੀ ਉਹਨਾਂ 10 10:00 ਵਜੇ ਹੀ ਕੇਸ ਆਂਦੇ ਉਹਨਾਂ ਜਾਕਤ ਕਰਦਾ ਸਾਡੇ ਜਾਣ ਤੋਂ ਪਹਿਲਾਂ ਕਰਦਾ ਕਿੰਨਾ ਵੇ ਇਹਦੇ ਛਾਨੀ ਕੁੜੀ ਦੇ ਇਹਨੇ ਛਾਨੀ ਦੇ ਹਾਂ ਕੱਢ ਕਲਤਾ ਸੀ ਜਾਣ ਤੋਂ ਪਹਿਲਾਂ ਉਹ ਅਸੀਂ ਲੀਡਰ ਨੂੰ ਪੁੱਛਾਂ ਉਹ ਕੇਸ ਤੋ ਮੁੱਕ ਵੀ ਗਿਆ ਅੱਗੇ 3:30 ਵਜੇ ਵਹਿੰਦਾ ਸੀ ਹਾਂ ਅਸੀਂ ਫਿਰ ਆ ਗਏ ਅਸੀਂ ਚੱਲੋ ਤੇ ਖਾਹ ਦਿੱਤੀ ਵੀ ਰੇਦੀ ਤੇ ਮੁੜ ਕੇ ਇਹਨੇ ਅਗਲੇ ਦਿਨ ਕਬਜਾ ਲੈਣ ਦੀ ਝੜਿਆ ਕਰ ਲਿਆ ਕੋਈ ਸਾਡਾ ਨਗਲ ਨਹੀਂ ਮਿਲ ਗਿਆ ਨਗਲ ਸਾਡੇ ਕੋਲ ਵਾ ਸਿੱਤੀ ਜੀ ਵੀ ਨਹੀਂ ਚੱਲਣ ਦੇਈ ਜਿਸ ਦਿਨ ਪਹਿਲਾਂ ਸ਼ੁਰੂ ਵਾਇਆਂ ਨਾਲ ਫਿਰ ਤੀਵੀ ਪਈ ਠੀਰਾਂ ਦੀ ਬੂਟਾ ਸੰਗਰੀ ਉਥੋਂ ਲਈ ਸੁਭਾਈਆਂ ਉਹ ਫਿਰ ਬਿੱਲੀ ਦੇ ਮੁੰਡੇ ਥੋੜੇ ਪੈਸੇ ਦੇ ਕੇ ਲੈ ਲਈ ਮੁਰਕੇ ਐ ਐਮ ਐਲ ਹੀ ਇਹਨੇ ਥੋੜੇ ਜਿਹੇ ਪੈਸੇ ਦੇ ਕੇ ਨੇ ਖਰੀਦੀ ਆਸ਼ਾਨੀ ਆੜਪੀ ਆਸ਼ਾਨੀ ਨੇ ਇਹਨੇ ਆਪਣੀ ਨਾਨੇ ਨਾਲ ਪਾਲੀ ਉਦੋਂ ਖਰੀਦੀ ਤੇ ਬਾਅਦ ਚ ਚਲੋ ਕੇ ਸਾਡੇ ਹੜਪੀ ਸਾਡੇ ਕੇਸ ਕੀਤਾ ਸੀ ਉਹਨਾਂ ਨੂੰ ਹਿੱਸਾ ਪਾਤਾ ਇਹ ਸਾਂਹੇ 13 ਲੱਖ ਧਾਰਿਆ ਉੱਥੇ 13 ਲੱਖ ਧਾਰਿਆ ਹੈ ਹੁਣ ਪਹਿਲਾਂ ਉਹਦੇ ਪਾਣੀ ਪੂਣੀ ਨਹੀਂ ਪਹਿਲਾਂ ਜੋ ਕੋ ਹੁੰਦਾ ਬੰਦੇ ਲੈ ਜਾਂਦੇ ਰੇ ਸ਼ੁਰੂਆਤ ਹੈ ਪਹਿਲਾਂ ਹੁੰਦਾ ਕੁਝ ਨਹੀਂ ਫਸਲ ਦੇ ਵਿੱਚ ਹੁੰਦੀ ਨਹੀਂ ਮੁਰਕੇ ਪਾਣੀ ਪੂਣੀ ਬੰਮੀ ਆਪਣੀ ਪੱਕੀਆਂ ਲਵਾਈਆਂ ਆਹ ਤਾਰੇ ਆ ਤੇ ਪੱਕੀ ਬਣਾ ਕੇ ਦਿੱਤਾ ਅਸੀਂ ਪੰਜਾਂ ਛਲਾਂ ਦੇ ਫਲੇ ਬਣਾ ਕੇ ਦਿੱਤਾ ਅਸੀਂ 8 ਰੱਖ ਤੇ 50000 ਤੋਂ ਫੇੜ ਪਾਇਆ ਇੱਕ ਕੇਸਾ ਦੇ ਆਈਡੀ ਫਸਾ ਦੇ ਛੰਨ ਲਿਆ 5 ਲੱਖ ਤੇ ਕੁਝ ਪੈਸੇ ਹੋ ਵਾ ਜੀ ਜੀ ਆਈ ਲਈ ਕਬਜ਼ਾ ਲੈਣਾ ਆਈ ਸੀ ਢੋਣਾ ਲੱਗਾ ਤੇ ਦੇਖ ਕੇ ਜੀ ਚੌਣੇ ਨਿਸ਼ਾਬ ਚੋਰ ਜਾਣ ਨੂੰ ਜੋ ਸਾਨੂੰ ਨਿਸ਼ਾਬ ਮਿਲਣਾ ਚਾਹੀਦਾ ਇੰਨੇ ਜਿਹੇ ਪੈਸੇ ਬਹੁਣੇ ਆ ਬਾਲ ਕੀਤੀ ਭੜੀ ਮੰਮੀਆਂ ਸਾੜੀ ਪੱਕੀਆਂ ਇੱਕ 99 ਨੰਬਰ ਜੋ ਗੰਬੀ ਪੱਕੀ ਜੋ ਬੂਟੇ ਵਿੱਚ ਪਿਵੜੇ ਲੱਗੇ ਜੋ ਨਹੀਂ ਮੰਮੀ ਦਾ ਕਲੈਕਸ਼ਨ ਹੀ ਹੈ ਕਾਪੀ ਸਾਨੂੰ ਮਿਲੀ ਜੀ ਮੰਮੂ ਜੀ ਸੁੰਦਰ ਸਿੰਘ ਨਾਮ ਮੇਰੇ ਭਰਾ ਸੋਤੇ ਦੀ ਸਾਡੇ ਨਾਲ ਮਨ ਵਰਨ ਜਨਾਬ ਪਰसों ਕੇਸ ਹੋਇਆ ਤੇ ਅਗਲੇ ਦਿਨ ਕਬਜ਼ਾ ਲੈਣਾ ਗਿਆ ਇੱਕ ਦਿਨ ਹੀ ਨਗਲ ਦਿੱਤਾ ਸਾਡਾ ਸੋਨਾ ਲੱਗਾ ਮਿਕਾ ਖੰਨਾ ਜੀ ਪਤਰੀ ਜੱਦੀਸਰਾ ਸਾਨੀ ਉਤੇ ਮੈਂ ਸਾਫਾ ਮਿਊਨਿਸਪਲ ਪ੍ਰੈਜ਼ੀਡੈਂਟ ਵੀ ਰਹੀ ਹਾਂ ਅੱਜ ਕੱਲ ਮਹਿਲਾ ਮੋਰਚਾ ਦੀ ਸਟੇਟ ਦੀ ਜਨਰਲ ਸੈਕਟਰੀ ਵੀ ਹੈਗੀ ਹਾਂ ਜੇ ਜ਼ਮੀਨਦਾਰ ਮਸਲਾ ਕਿਹੜੇ ਪਿੰਡ ਚ ਇਹ ਕੀ ਮਸਲਾ ਇਹ ਸਾਡਾ ਜ਼ਮੀਨਦਾਰ ਦੇਖੋ ਕੋਈ ਮਸਲਾ ਨਹੀਂ ਹੈਗਾ ਇਹਦੀ ਰਜਿਸਟਰੀ ਮੇਰੇ ਕੋਲ 2011 ਸੰਬੀ ਰਜਿਸਟਰੀਆਂ ਅਗੇ ਮੇਰੀ ਪਰਿਵਾਰ ਦੇ ਮੇਰੀ ਸਿਸਟਰ ਦੇ ਮੇਰੀ ਮਦਰ ਦੇ ਨਾਂ ਤੇ 3 ਰੇ ਪਿੰਡ ਦੇ ਵਿੱਚ ਔਰ ਇਹ ਅਸੀਂ ਕਾਨੂੰਨਾ ਨਾ 2011 ਤੋਂ ਬਾਅਦ ਕੋਟਾਂ ਚ ਘੁੰਮ ਰਹੇ ਆ ਤੇ ਹੁਣ ਆ ਕੇ 2025 ਚ ਸਾਨੂੰ ਰੀਲੀਫ ਮਿਲੇਆ ਅਸੀਂ ਐਸਟੀਐਮ ਸਾਹਿਬ ਦੀ ਕੋਰਟ ਤੋਂ ਸਾਨੂੰ ਆਰਡਰ ਮਿਲੇ ਪੋਜੀਸ਼ਨ ਦੇ ਉਸ ਤੋਂ ਬਾਅਦ ਇਹਨਾਂ ਨੇ ਏਡੀਸੀ ਸਾਹਿਬ ਦੇ ਸਟੇ ਵਾਸਤੇ ਲਗਾਇਆ ਉਹਨਾਂ ਨੇ ਵੀ ਇਹਨੂੰ ਸਟੇ ਨਹੀਂ ਦਿੱਤਾ ਔਰ ਉਸ ਤੋਂ ਪਹਿਲਾਂ ਅਸੀਂ ਕਮਿਸ਼ਨਰ ਜਲੰਧਰ ਤੋਂ ਆਰਡਰ ਲੈ ਕੇ ਐਸਟੀਐਮ ਬਟਾਲਾ ਕੋ ਆਏ ਹਾਂ ਮਤਲਬ ਬੇਸਿਕਲੀ ਮੈਂ ਪਿਛਲੇ 6 ਸਾਲਾਂ ਤੋਂ ਇੱਕ ਕੇਸ ਜਿੱਤਦੀ ਜਾ ਰਹੀ ਹਾਂ ਪਰ ਮੇਰੀ ਪੋਲੀਟੀਕਲ ਹੋਣ ਦੇ ਨਾਤੇ ਸੋਚ ਸੀ ਕਿ ਕੱਲ ਨੂੰ ਮੇਰੇ ਤੇ ਅਲਿਗੇਸ਼ਨ ਲੱਗ ਜਾਣੇ ਕਿ ਇਹਨਾਂ ਨੇ ਆਪਣਾ ਨਜਾਇਜ਼ ਸਾਧਾ ਠਾਇਆ ਆਪਣੀ ਪੋਜੀਸ਼ਨ ਹਾਈਸ ਕਰਕੇ ਅਸੀਂ ਹਰ ਚੀਜ਼ ਹਰ ਸੰਭਵ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕਾਨੂੰਨ ਦਾ ਦਾਇਰਾ ਨਾ ਟਪਣਾ ਪਵੇ ਅੱਜ ਹੀ ਸਾਨੂੰ ਪੁਲਿਸ ਤੇ ਤਹਿਸੀਲਦਾਰ ਪੋਜੀਸ਼ਨ ਦਿਵਾ ਕੇ ਆਏ ਆ ਇਹਦੇ ਵਿੱਚ ਮੈਂ ਸਮਝਦੀ ਆਂ ਕਿ ਅਸੀਂ ਆਪਣੇ ਹੱਕ ਤੇ ਆਂ ਕਿਉਂ ਇੰਡੀਅਨ ਕਾਨੂੰਨ ਹੈ ਚਾਹੇ ਉਹ ਮੇਰੇ ਵਾਸਤੇ ਚਾਹੇ ਗਰੀਬ ਆਦਮੀ ਵਾਸਤੇ ਸਭ ਵਾਸਤੇ ਬਰਾਬਰ ਹੈ ਤੇ ਉਸੇ ਕਾਨੂੰਨ ਦੀ ਛਾਵੇਂ ਵਿੱਚ ਮੈਨੂੰ ਅੱਜ ਇਹ ਜ਼ਮੀਨ ਦਾ ਦਖਲ ਮਿਲ ਚੁਕਾ ਤਾਂ ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਉੱਥੇ ਝੋਨਾ ਲਗਾਇਆ ਉਹਦੇ ਪੈਸੇ ਅਸੀਂ ਕਾਨੂੰਨੀ ਤੌਰ ਤੇ ਤਸੀਲਹਾ ਸਰ ਦੇ ਜਮ੍ਹਾਂ ਕਰਵਾਵਾਂਗੇ ਤੇ ਉਸ ਤੋਂ ਬਾਅਦ ਬੜੇ ਆਨੰਦ ਨਾਲ ਉਸ ਝੋਨੇ ਨੂੰ ਵੜਾਂਗੇ ਤੇ ਚਾਹਾਂਗੇ ਅਮਨ ਅਮਾਨ ਨਾਲ ਦੂਸਰੀ ਪਾਰਟੀ ਵੀ ਸਾਡੇ ਨਾਲ ਕੋਆਪਰੇਟ ਕਰੇ ਕਿਉਂਕਿ ਉਹਨਾਂ ਦੀ ਕੋਈ ਲੀਗਲ ਗਰਾਉਂਡਸ ਨਹੀਂ ਹੈ ਕਿ ਲੀਗਲ ਗਰਾਉਂਡਸ ਹੁੰਦੇ ਤੇ ਉਹ ਕੋਰਟਾਂ ਤੋਂ ਜਿੱਤਦੇ ਤੇ ਸਰਕਾਰ ਉਹਨਾਂ ਦੇ ਕਹਿਣ ਨਾਲ ਉਹ ਜ਼ਮੀਨ ਉਹਨਾਂ ਦੀ ਨਹੀਂ ਹੋ ਜਾਣੀ ਤੇ ਮੈਂ ਉਹਨਾਂ ਦੇ ਦੁੱਖ ਨੂੰ ਵੀ ਸਮਝਦੀ ਹਾਂ ਕਿਉਂਕਿ ਉੱਥੇ ਉੱਥੇ ਬੈਠੇ ਦੇ ਕਿਸੇ ਨੂੰ ਦਿਲ ਨਹੀਂ ਕਰਦਾ ਚੈਸ ਜਹਾਜ ਜਹਾਜ ਨਜਾਇਜ਼ ਮੇਰੇ ਵੀ ਐਨਾਕ ਵੀ ਹੋਏ ਨਜਾਇਜ਼ ਹੋਏ ਤੇ ਮੈਂ ਕਹਣਾ ਮੇਰੀ ਜਾਵੇ ਨਾ ਉਹ ਤਾਂ ਫਿਰ ਜ਼ਮੀਨ ਹੈ ਉਥੇ 86 ਕਨਾਲਾਂ ਤੇ 19 ਮਰਲੇ ਸਾਡੇ ਵੀ ਪੋਜੈਸ਼ਨ ਦੀ ਜ਼ਮੀਨ ਹੈ ਜਿਹੜੀ ਟੈਕਨੀਕਲੀ ਸਾਡੇ ਕੋਲ ਹੈਗੀ ਹੈ ਉਹਦੇ ਵਿੱਚ ਦੋ ਬੰਮੀਆਂ ਲੱਗੀਆਂ ਨੇ ਉੱਥੇ ਤੇ ਅੱਜ ਕਾਨੂੰਨ ਦੇ ਦਾਰੇ ਵਿੱਚ ਮੈਂ ਅੱਜ ਪਹਿਲੀ ਵਾਰ ਹੀ ਜਾ ਕੇ ਆਪਣੀ ਜਗ੍ਹਾ ਨੂੰ ਅਸੈਸ ਕੀਤਾ ਸੀ ਕਦੀ ਲੜਾਈ ਝਗੜੇ ਦੇ ਡਰ ਤੋਂ ਜਾ ਕਾਨੂੰਨ ਕਿਉਂ ਲੰਘਲਾ ਕਰਨ ਦੇ ਡਰ ਤੋਂ ਕਦੀ ਉੱਥੇ ਫਿਜ਼ੀਕਲੀ ਵੀ ਨਹੀਂ ਗਏ ਕੀ ਐਸੀ ਉੱਥੇ ਜਾ ਕੇ ਕੋਈ ਖਲਲ ਪਾਈ ਹੈ ਇਹ ਇਹ ਚੀਜ਼ ਆ ਉਹ ਚੀਜ਼ ਆ ਐਸੀ ਅਮਨ ਅਮਾਨ ਨਾਲ ਸਾਨੂੰ ਇਸ ਝੋਨੇ ਤੋਂ ਬਾਅਦ ਮੈਂ ਤਾਂ ਝੋਨੇ ਦੀ ਫਸਲ ਦੇ ਪੈਸੇ ਜਮ੍ਹਾਂ ਕਰਵਾ ਦਾਂਗੇ ਤੇ ਝੋਨਾ ਸਾਡਾ ਹੀ ਐ ਤੇ ਅਸੀਂ ਝੋਨਾ ਰਾਮਨਾ ਵੱਡਾਂ ਕਵਲਜੀਤ ਸਿੰਘ ਜੀ ਸਾਡੇ ਜਿਹੜੇ ਐਸਡੀਐਮ ਸਾਹਿਬ ਨੇ ਵਿਕਰਮਜੀਤ ਸਿੰਘ ਜੀ ਪਾਥੇ ਬਟਾਲਾ ਐਸਡੀਐਮ ਉਹ ਉਹਨਾਂ ਨੇ ਸਾਨੂੰ ਦਿੱਤਾ ਹੈਗਾ ਵੀ ਤੁਸੀਂ ਜਿਹੜਾ ਵਾ ਇਹਨਾਂ ਦਾ ਦਖਲ ਵਾਰੰਟੀ ਜਿਹੜਾ ਵਾ ਉਹ ਲੈ ਕੇ ਜਾਓ ਤੇ ਉਹਨਾਂ ਦਾ ਕਰਕੇ ਆਓ ਮੌਕੇ ਤੇ ਵੇਖ ਕੇ ਆਓ ਇਹਦੇ ਤੋਂ ਕੋਈ 10-15 ਦਿਨ ਪਹਿਲਾਂ ਸਾਨੂੰ ਲੱਗਦਾ ਸੀਗਾ ਕਿ ਇੱਥੇ ਕੋਈ ਝਗੜਾ ਹੋਏਗਾ ਫਿਰ ਅਸੀਂ ਪੁਲਿਸ ਮਦਦ ਵਾਸਤੇ ਲਿਖਿਆ ਡੀਸੀ ਸਾਹਿਬ ਨੂੰ ਫਿਰ ਅੱਜ ਉਹ ਪੁਲਿਸ ਮਦਦ ਮਿਲੀ ਸੀ ਉਹਦੇ ਵਿੱਚ ਆਏ ਆ ਵੇਖਿਆ ਮੌਕੇ ਤੇ ਝੋਨਾ ਲੱਗਾ ਹੈ ਪਿੰਡ ਧੀਰਜੀ ਉਹਹੀਂ ਦੀ ਕਾਰਵਾਈ ਜਿਹੜੀ ਆ ਉਹ ਝੋਨਾ ਜਿੰਨੀ ਫਸਲ ਦੇ ਵਿੱਚ ਝੋਨਾ ਵਾ ਉਹ ਝੋਨਾ ਲਿਖ ਦਿੱਤਾ ਵਾ ਜਿਹੜੀ ਕੋਈ ਵਿਗਾ ਕੇ ਲਾ ਖਾਲੀ ਉਹ ਖਾਲੀ ਬੰਗੇ ਜੀ ਇਹਨਾਂ ਦਾ ਕੋਈ ਤਹਿਸੀਲਦਾਰ ਸਾਹਿਬ ਕੋਈ ਮੁਆਵਜ਼ਾ ਇਹਨਾਂ ਦਾ ਕੋਈ ਐਡਜਸਟ ਕਰਨਗੇ ਉਹ ਦੋ ਮਰਜ਼ਾ ਹੋਇਆ ਕੋਰਟ ਦੇ ਵਿੱਚ ਕਿੰਨੀ ਪਹਿਲੀ ਹੈਗੀ ਇਥੇ ਇਹ ਜੀ ਕੋਈ 11 ਕਿੱਕਲੇ ਦੇ ਦੇ ਜੀ ਆਰਤੀ ਸਾਨੀ ਆਦਤੇ ਨਾਲ ਹਰਬੰਸ ਸਿੰਘ ਪਿੰਡ ਧੀਰ ਠੀਕ ਸਾਡੇ ਕੋ ਇਥੋਂ ਗਰਦੌਰ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਜੀ ਉਸ ਦੇ ਅਧਾਰ ਤੇ ਅਸੀਂ ਇੱਥੇ ਆਏ ਹਾਂ ਜੀ ਉਹ ਪਿੰਡ ਧੀਰ ਇੱਥੇ ਆਪਣੀ ਜੋ ਵੀ ਕਾਰਵਾਈ ਬਣਦੀ ਸੀ ਗਰਦੌਰ ਸਾਹਿਬ ਨੇ ਕਰ ਲਈ ਹੈ ਇਹ ਪਿੰਡ ਚ ਕੋਈ ਜ਼ਮੀਨ ਦਾ ਦਖਲ ਦਾ ਮਸਲਾ ਜੀ ਇਹ ਮਾਲ ਮਹਿਕਮੇ ਦਾ ਕੰਮ ਹੈ ਪੁਲਿਸ ਪ੍ਰੋਟੈਕਸ਼ਨ ਇਹਨਾਂ ਨੇ ਦਿੱਤੀ